ਪਾਸੇ ਹੋ ਜਾਓ, ਪਾਸੇ ਹੋ ਜਾਓ।
ਆਪਾਂ ਜੋ ਜਿਵੇਂ ਸੇਫਟੀ ਮੈਜਰਮੈਂਟਸ ਹੈ।
ਕਰੀ ਕਰੀ।
ਇੰਸਟਰਕਸ਼ਨ ਦਿੱਤੀਆਂ ਗਈਆਂ ਸੀ, ਜਿਨ੍ਹਾਂ ਨੇ ਉਹਦੇ ਉੱਤੇ ਅਮਲ ਕੀਤਾ ਉਹ ਬਚ ਗਏ, ਜਿਨ੍ਹਾਂ ਨੇ ਨਹੀਂ ਅਮਲ ਕੀਤਾ ਉਹਨਾਂ ਦਾ ਹਸ਼ਰ ਇਸ ਤਰ੍ਹਾਂ ਹੋਇਆ। ਇਹ ਇੱਕ ਜਿਹੜੀ ਹੈਗੀ ਆ ਡੈੱਡ ਬਾਡੀ ਉੱਤੇ ਤੋਂ ਉਤਾਰੀ ਗਈ ਆ, ਜਿਨ੍ਹਾਂ ਨੇ ਆਪਣੀ ਖਿੜਕੀਆਂ ਅਤੇ ਸ਼ੀਸ਼ਿਆਂ ਨੂੰ ਕਵਰ ਨਹੀਂ ਸੀ ਕੀਤਾ, ਕਿਉਂਕਿ ਇਹ ਤਾਂ ਐਸੀ ਚੀਜ਼ ਹੈ, ਇਕੱਲਾ ਗਰਾਊਂਡ ਤੇ ਨਹੀਂ, ਘਰਾਂ ਨੂੰ ਵੀ ਮਾਰ ਕਰਦਾ। ਇਸ ਕਰਕੇ ਇਹ ਗੱਲ ਦੇ ਦੌਰਾਨ ਆਪਣੀਆਂ ਜਿੰਨੀਆਂ ਵੀ ਖਿੜਕੀਆਂ ਹੈ ਉਸ ਨੂੰ ਗ੍ਰਿਲ ਲਾ ਕੇ ਰੱਖੋ ਅਤੇ ਜਾਂ ਕਿਸੇ ਬੋਰਡ ਦੇ ਨਾਲ ਕਵਰ ਕਰਕੇ ਰੱਖੋ।
ਬਾਈ ਜੀ, ਥੋੜਾ ਜਿਹਾ ਧਿਆਨ ਰੱਖੋ ਪਲੀਜ਼।
ਗੱਡੀ ਦੇ ਵਿੱਚ ਚੜਾਇਆ ਜਾ ਰਿਹਾ ਹੈ। ਤਮਾਮ ਬੰਦੇ ਜਿਹੜੇ ਨੇ ਨਾਲ ਇਹਨਾਂ ਦੇ ਮੌਜੂਦ ਨੇ, ਤਾਂ ਇੱਥੋਂ ਇਸ ਨੂੰ ਲਿਜਾਇਆ ਜਾਵੇਗਾ, ਮੁੜ ਕੇ ਸਿਵਲ ਹਸਪੀਟਲ ਵਿੱਚ ਜਿਹੜਾ ਹੈਗਾ ਇਹਨਾਂ ਨੂੰ ਇੱਥੋਂ ਸ਼ਿਫਟ ਕੀਤਾ ਜਾ ਰਿਹਾ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਇਸ ਵਕਤ ਨਾਲ ਵਾਲੇ ਨਾਲ ਵਾਲੇ ਤਾਂ ਤਸਵੀਰਾਂ ਵੇਖ ਸਕਦੇ ਹੋ ਤੁਸੀਂ, ਜਿੱਥੇ ਕਿ ਇਸ ਵਕਤ ਉਹਨਾਂ ਨੂੰ ਇੱਥੋਂ ਸ਼ਿਫਟ ਕੀਤਾ ਜਾ ਰਿਹਾ ਹੈ।
ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ, ਜੇਕਰ ਕੋਈ ਘਟਨਾ ਵਾਪਰਦੀ ਹੈ ਤਾਂ ਉਸ ਨੂੰ ਕਿਵੇਂ
ਬਸ।
ਦੇ ਦਿਸ਼ਾ ਨਿਰਦੇਸ਼ਾਂ ਅਧੀਨ ਫ਼ਰੀਦਕੋਟ ਡਿਸਟ੍ਰਿਕਟ ਦੇ ਵਿੱਚ ਕੋਟਕਪੂਰਾ ਜਿਹੜਾ ਹੈਗਾ ਉਹ ਆਲਰੇਡੀ ਨਕਸ਼ੇ ਦੇ ਉੱਪਰ ਹੈਗਾ ਔਰ ਅੱਜ ਆਪਾਂ ਮੌਕ ਡਰਿਲ ਕੀਤੀ ਗਈ ਹੈਗੀ ਹੈ।
ਬੋਲੀ ਚਲੋ, ਬੋਲੀ ਚਲੋ।
ਜਿਹਦੀ ਰਹਿਨੁਮਾਈ ਹੇਠ ਅੱਜ ਕੋਟਕਪੂਰਾ ਵਿਖੇ ਮੌਕ ਡਰਿਲ ਕੀਤੀ ਗਈ। ਇਹ ਮੌਕ ਡਰਿਲ ਤਾਂ ਕੀਤੀ ਗਈ ਕਿ ਸੰਕਟ ਦੇ ਕਾਲ ਦੇ ਵਿੱਚ ਅਸੀਂ ਕਿਸ ਤਰ੍ਹਾਂ ਨਜਿੱਠਣਾ ਹੈਗਾ, ਹਾਲਾਤਾਂ ਨੂੰ ਕਿਸ ਤਰ੍ਹਾਂ ਨਜਿੱਠਣਾ ਹੈਗਾ। ਉਹਦੇ ਵਿੱਚ ਸਿਵਲ ਡਿਫੈਂਸ ਨੇ ਭਾਗ ਲਿਆ, ਮੈਡੀਕਲ ਟੀਮਾਂ ਨੇ ਭਾਗ ਲਿਆ, ਠੀਕ ਹੈ ਜੀ, ਔਰ ਸਾਰਾ ਸਿਵਲ ਤੇ ਪੁਲਿਸ ਪ੍ਰਸ਼ਾਸਨ ਨੇ ਸਾਰਾ ਅੱਜ ਭਾਗ ਲਿਆ ਹੈਗਾ। ਸੰਕਟ ਕਾਲ ਜਿਹੜਾ ਹੈਗਾ, ਇੱਕ ਡਰਿਲ ਹੈਗੀ ਹੈ। ਡਰਿਲ ਦੇ ਵਿੱਚ ਅਸੀਂ ਦਿਖਾਇਆ ਹੈਗਾ ਵੀ ਸੰਕਟ ਕਾਲ ਨੂੰ ਕਿਵੇਂ ਨਜਿੱਠਣਾ ਹੈਗਾ। ਇਹਦੇ ਵਿੱਚ ਸਾਨੂੰ ਕੋਈ ਜਿਹੜੀ ਹੈਗੀ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੁੰਦੀ ਗੀ। ਜਦੋਂ ਇਸ ਤਰ੍ਹਾਂ ਦੇ ਸੰਕਟ ਸਾਡੇ ਉੱਪਰ ਆ ਜਾਂਦੇ ਹੈਗੇ ਆ, ਔਰ ਪਹਿਲਾਂ ਵੀ ਸਾਡੇ ਉੱਪਰ ਆਏ ਹੈਗੇ ਆ, ਲੇਕਿਨ ਉਹਦੇ ਵਿੱਚ ਕਿਤੇ ਵੀ ਜਿਹੜਾ ਹੈਗਾ ਅਸੀਂ ਡੋਲੇ ਨਹੀਂ ਹੈਗੇ ਆ। ਔਰ ਜਿਸ ਤਰ੍ਹਾਂ ਹੁਣ ਪਾਕਿਸਤਾਨ ਤੇ ਇੰਡੀਆ ਦਾ ਜੋ ਆ ਰਿਹਾ ਹੈਗਾ, ਪਿਛਲੇ ਆਪਾਂ ਕਈ ਦਿਨਾਂ ਤੋਂ ਦੇਖਣ ਚ ਆ ਰਿਹਾ ਹੈਗਾ, ਉਸ ਸੰਬੰਧ ਚ ਅਸੀਂ ਇੱਕ ਡਰਿਲ ਕੀਤੀ ਹੈਗੀ ਹੈ। ਤਾਂ ਇਹ 4 ਵਜੇ ਸਾਇਰਨ ਜਿਹੜੇ ਹੈਗੇ ਆ ਵਜਾਏ ਗਏ ਔਰ ਸਾਇਰਨ ਦੇ ਜਿਹੜੇ ਹੈਗੇ ਆ ਉਹ 2 ਮਿੰਟ ਦਾ ਸੀਗਾ। ਉਹਦੇ ਵਿੱਚ ਇੱਕ ਸੰਕੇਤ ਹੁੰਦਾ ਹੈਗਾ ਵੀ ਤੁਸੀਂ ਸਾਰਿਆਂ ਨੇ ਜਿਹੜੇ ਆਸੇ-ਪਾਸੇ ਦੇ ਇਲਾਕਾ 'ਚ ਰਹਿ ਰਹੇ ਹੈਗੇ ਆ, ਸਿਵਲੀਅਨ ਹੈਗੇ ਆ, ਉਹ ਆਪਣੇ ਸੁਰੱਖਿਅਤ ਜਗ੍ਹਾ ਤੇ ਚਲੇ ਜਾਓ। ਪਿੰਡਾਂ ਦੇ ਵਿੱਚ ਵੀ ਸਾਰੇ ਅਸੀਂ ਅਨਾਉਂਸਮੈਂਟ ਕਰਾ ਰਹੇ ਹੈਗੇ ਆ, ਗੁਰਦੁਆਰਾ ਸਾਹਿਬਾਂ 'ਚ ਅਨਾਉਂਸਮੈਂਟ ਕਰਾ ਰਹੇ ਹੈਗੇ, ਰੈਗੂਲਰ ਉੱਥੇ ਅਨਾਉਂਸਮੈਂਟਾਂ ਹੋ ਰਹੀਆਂ ਹੈਗੀਆਂ ਸਾਡੀਆਂ।
ਪਿੰਡਾਂ 'ਚ ਵੀ ਹੋਈ।
ਔਰ ਉੱਥੇ ਪਹਿਰੇ ਵੀ ਅਸੀਂ ਲਗਾ ਰਹੇ ਹੈਗੇ ਆ, ਠਿਕਰੀ ਪਹਿਰੇ ਲਗਾਵਾਂਗੇ ਰਾਤ ਨੂੰ। ਕੋਈ ਮੰਨ ਲਓ ਕੋਈ ਉੱਥੇ ਕੋਈ ਕਿਸੇ ਕਿਸਮ ਦੀ ਸਮੱਸਿਆ ਆਉਂਦੀ ਹੈਗੀ ਆ ਤਾਂ ਕਿ ਉਸ ਨੂੰ ਅਸੀਂ ਉਸੇ ਵੇਲੇ ਹੀ ਨਜਿੱਠ ਸਕੀਏ।